ਦੋਸਤੋ, ਅੱਜ ਫੇਸਬੁੱਕ ਜਿਹੜਾ ਪੇਜ ਹੈ, ਅਸੀਂ ਉਸ ਨੂੰ ਡਿਲੀਟ ਕਰਕੇ ਦਿਖਾਵਾਂਗੇ ਕਿ Facebook page delete ਕਿਸ ਤਰ੍ਹਾਂ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਫੇਸਬੁੱਕ ਖੋਲਾਂਗੇ ਔਰ ਫੇਸਬੁੱਕ ਜਿਹੜਾ ਤੁਹਾਡਾ ਪੇਜ ਹੈ, ਇਸ ਤਰ੍ਹਾਂ ਤੁਹਾਡੇ ਪੇਜ ਜਦੋਂ ਤੁਸੀਂ ਇੱਥੇ ਕਲਿੱਕ, ਜਿੱਥੇ ਤੁਹਾਡਾ ਆਈਕਨ ਬਣਿਆ ਹੋਇਆ ਤੇ ਇੱਥੇ ਕਲਿੱਕ ਕਰੋਗੇ ਤਾਂ ਤੁਹਾਡੇ ਸਾਰੇ ਜਿਹੜੇ ਪੇਜ ਆ ਉਹ ਖੁੱਲ੍ਹ ਜਾਣਗੇ। ਇਹ ਜਿਹੜੇ ਤੁਹਾਡੇ ਸਾਰੇ ਪੇਜ ਨੇ, ਇਹ ਜਦੋਂ ਖੁੱਲ੍ਹ ਜਾਣਗੇ, ਤੁਸੀਂ ਉਹ ਪੇਜ ਓਪਨ ਕਰ ਲੈਣਾ ਜਿਹੜੇ ਪੇਜ ਨੂੰ ਤੁਸੀਂ ਡਿਲੀਟ ਕਰਨਾ। ਅਸੀਂ ਸੋਨਾ ਜੀ ਟੀ ਵੀ ਨੂੰ ਡਿਲੀਟ ਕਰਨਾ, ਅਸੀਂ ਇਸ ਨੂੰ ਖੋਲਾਂਗੇ। ਅਸੀਂ ਸੋਨਾ ਜੀ ਟੀ ਵੀ ਜਿਹੜਾ ਪੇਜ ਹੈ, ਇਸ ਨੂੰ ਜਿਹੜਾ ਕਿ ਡਿਲੀਟ ਕਰਨਾ, ਅਸੀਂ ਇਹਨੂੰ ਖੋਲਾਂਗੇ। ਇਹ ਉਹ ਪੇਜ ਆ ਜਿਸ ਨੂੰ ਅਸੀਂ ਡਿਲੀਟ ਕਰਾਂਗੇ। ਇਹ ਸਾਡੇ ਕਿਸੇ ਕੰਮ ਦਾ ਨਹੀਂ ਹੈਗਾ, ਉੱਦਾਂ ਬਣਾ ਕੇ ਰੱਖਿਆ ਸੀ, ਕਦੇ ਲੋੜ ਪੈ ਜਾਂਦੀ ਹੈ ਤੇ, ਪਰ ਇਸ ਦੀ ਕਦੇ ਲੋੜ ਨਹੀਂ ਪਈ। ਹੁਣ ਅਸੀਂ ਇਸ ਨੂੰ ਡਿਲੀਟ ਕਰਾਂਗੇ। ਦੇਖੋ, ਇਹ ਆ ਪੇਜ ਹੈ, ਇਹ 'ਤੇ ਵੀਡੀਓ ਵੀ ਪਾਈਆਂ ਹੋਈਆਂ ਨੇ, ਆਹ ਲੋਗੋ ਲੱਗਾ ਹੋਇਆ ਸੋਨਾ ਜੀ ਟੀ ਵੀ। ਅਸੀਂ ਇਸ ਨੂੰ ਡਿਲੀਟ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਇਸ ਤਿੰਨ ਲਾਈਨਾਂ ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਅਸੀਂ ਥੱਲੇ ਆਵਾਂਗੇ, ਸੈਟਿੰਗ ਐਂਡ ਪ੍ਰਾਈਵੇਸੀ ਤੇ ਕਲਿੱਕ ਕਰਾਂਗੇ। ਜਦੋਂ ਸੈਟਿੰਗ ਐਂਡ ਪ੍ਰਾਈਵੇਸੀ ਤੇ ਜਦੋਂ ਕਲਿੱਕ ਕਰਾਂਗੇ, ਉਸ ਤੋਂ ਬਾਅਦ ਇੱਕ ਸੈਟਿੰਗ ਹੋਰ ਖੁੱਲੂਗੀ, ਕੱਲੀ ਸੈਟਿੰਗ ਲਿਖਿਆ ਹੋਇਆ, ਇਹ 'ਤੇ ਕਲਿੱਕ ਕਰਾਂਗੇ। ਇਸ ਜਦੋਂ ਸੈਟਿੰਗ 'ਤੇ ਤੁਸੀਂ ਕਲਿੱਕ ਕਰਾਂਗੇ ਤੇ ਹੋਰ ਆਪਸ਼ਨ ਬਹੁਤ ਸਾਰੇ ਖੁੱਲ੍ਹ ਜਾਣਗੇ, ਕੰਟੈਂਟ, ਨੋਟੀਫਿਕੇਸ਼ਨ, ਹੋਰ ਵੀ ਬਹੁਤ ਸਾਰੇ ਜਿਹੜੇ ਕਿ ਫੰਕਸ਼ਨ ਆ ਖੁੱਲ੍ਹ ਜਾਣਗੇ। ਦੇਖੋ ਤੁਸੀਂ, ਪਰ ਅਸੀਂ ਉਸ ਤੋਂ ਥੱਲੇ ਆਵਾਂਗੇ, ਬਿਲਕੁਲ ਨੀਚੇ। ਜਦੋਂ ਬਿਲਕੁਲ ਥੱਲੇ ਕਲਿੱਕ ਕਰਾਂਗੇ ਤਾਂ ਇੱਕ ਸਾਨੂੰ ਆਏਗਾ access and control. Access and control ਤੇ ਅਸੀਂ ਕਲਿੱਕ ਕਰਾਂਗੇ। ਦੇਖੋ, ਇੱਕ ਹੈਗਾ ਡਿਟੈਕਟਿਵ ਪੇਜ। ਜੇ ਤੁਸੀਂ ਕੁਝ ਚਿਰਾਂ ਵਾਸਤੇ ਇਹਨਾਂ ਨੂੰ ਡਿਲੀਟ ਕਰਨਾ ਹੈ ਤਾਂ ਕਰ ਸਕਦੇ ਹੋ। ਜੇਕਰ ਤੁਸੀਂ ਪਰਮਾਨੈਂਟ ਹੀ ਇਸ ਪੇਜ ਨੂੰ ਡਿਲੀਟ ਕਰਨਾ ਹੈ ਤਾਂ ਇਸ ਪੇਜ ਤੇ ਕਲਿੱਕ ਕਰਨਾ ਹੈ। ਅਸੀਂ ਜਿਹੜਾ ਕਿ ਪਰਮਾਨੈਂਟ ਇਸ ਪੇਜ ਨੂੰ ਡਿਲੀਟ ਕਰਾਂਗੇ। ਜੇ ਤਾਂ ਤੁਸੀਂ ਟੈਂਪਰੇਰੀ ਕੁਝ ਟਾਈਮ ਵਾਸਤੇ ਕਰਨਾ ਹੈ ਤਾਂ ਉੱਪਰ ਵਾਲੇ ਤੇ ਕਲਿੱਕ ਕਰ ਲੈਣਾ ਹੈ। ਜੇਕਰ ਤੁਸੀਂ ਇਸ ਪੇਜ ਨੂੰ ਡਿਲੀਟ ਪਰਮਾਨੈਂਟਲੀ ਕਰਨਾ ਚਾਹੁੰਦੇ ਹੋ, ਤੁਹਾਨੂੰ ਇਹ ਪੇਜ ਨਹੀਂ ਚਾਹੀਦਾ, ਤੇ ਫਿਰ ਇਸ ਦੇ ਉੱਪਰ ਕਲਿੱਕ ਕਰ ਲੈਣਾ। ਫਿਰ ਕੰਟੀਨਿਊ ਕਰਾਂਗੇ। ਰੀਜ਼ਨ ਦੱਸਣਾ ਪਏਗਾ ਸਾਨੂੰ, ਆਖਰ ਇਹ ਤੁਸੀਂ ਪੇਜ ਡਿਲੀਟ ਕਿਉਂ ਕਰ ਰਹੇ ਹੋ।
ਡਿਲੀਟ ਕਰਨ ਦਾ ਰੀਜ਼ਨ ਅਸੀਂ Facebook much time on Facebook ਪਹਿਲਾ ਹੀ ਰੀਜ਼ਨ ਅਸੀਂ ਦੱਸ ਦੇਵਾਂਗੇ। ਪਹਿਲੇ ਰੀਜ਼ਨ ਨੂੰ ਦੱਸ ਕੇ ਅਸੀਂ ਇਹ ਡਿਲੀਟ ਕਰਾਂਗੇ। ਕੰਟੀਨਿਊ ਤੇ ਕਲਿੱਕ ਕਰਕੇ ਥੋੜਾ ਸਮਾਂ ਲੱਗੇਗਾ। ਕਿਸੇ ਨੂੰ ਭੇਜਣਾ ਚਾਹੁੰਦੇ ਹੋ ਤੇ ਭੇਜ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ ਜੋ ਵੀ ਤੁਹਾਡੇ ਫੋਟੋ ਆ, ਵੀਡੀਓ ਆ। ਜੇਕਰ ਤੁਸੀਂ ਨਹੀਂ ਤਾਂ ਫਿਰ ਅੱਗੇ ਕੰਟੀਨਿਊ ਕਰੋ। ਹੁਣ ਇੱਥੇ ਪਾਸਵਰਡ ਮੰਗ ਲਿਆ, ਹੁਣ ਅਸੀਂ ਇੱਥੇ ਪਾਸਵਰਡ ਦੇਵਾਂਗੇ। ਅਸੀਂ ਪਾਸਵਰਡ ਦੇ ਦਿੱਤਾ ਹੈ ਔਰ ਪਾਸਵਰਡ ਦੇਣ ਤੋਂ ਬਾਅਦ ਡਿਲੀਟ ਦਾ ਆਪਸ਼ਨ ਆ ਚੁੱਕਿਆ। ਹੁਣ ਆਪਾਂ ਇਸ ਪੇਜ ਨੂੰ ਡਿਲੀਟ ਕਰਾਂਗੇ। ਇਸ ਆਪਸ਼ਨ ਦੇ ਉੱਤੇ ਕਲਿੱਕ ਕਰਾਂਗੇ। ਕਲਿੱਕ ਕਰਦੇ ਸਾਰ ਹੀ ਇਹ ਜਿਹੜਾ ਪੇਜ ਹੈ ਆਪਣੀ ਪ੍ਰੋਫਾਈਲ ਤੋਂ ਡਿਲੀਟ ਹੋ ਜਾਵੇਗਾ। ਹੁਣ ਆਪਾਂ ਕਲਿੱਕ ਕਰ ਦਿੱਤਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕੁਝ ਸੈਕਿੰਡਾਂ ਦੇ ਵਿੱਚ ਹੀ ਇਹ ਜਿਹੜਾ ਪੇਜ ਹਮੇਸ਼ਾ ਲਈ ਡਿਲੀਟ ਹੋ ਜਾਵੇਗਾ। ਅੱਜ ਆਪਾਂ ਤੁਹਾਨੂੰ ਦੱਸਿਆ ਕਿ Facebook page ਕਿਸ ਤਰ੍ਹਾਂ ਡਿਲੀਟ ਕਰਦਾ ਹੈ। YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਹੋਰ ਵੀ ਹਰ ਜਾਣਕਾਰੀਆਂ ਤੁਹਾਨੂੰ ਨਾਲ ਸਾਂਝੀਆਂ ਕਰਾਂਗੇ। ਦੇਖ ਲਓ, ਬਾਕੀ ਪੇਜ ਆ ਚੁੱਕੇ, ਡਿਲੀਟ ਹੋ ਚੁੱਕਾ। ਧੰਨਵਾਦ ਦੋਸਤੋ।